ਜਿੱਥੇ ਗੁਰਦੁਆਰਾ ਪਾਣੀ ਦੇ ਵਿੱਚ ਗਿਆ ਹੈ ਉਥੇ ਗਿਰਜੇ ਵੀ ਗਏ ਹੈ ਜਿੱਥੇ ਸਿੱਖਾਂ ਦੇ ਘਰ ਗਏ ਹੈ ਪਾਣੀ 'ਚ ਡੁੱਬੇ ਹੈ ਉਥੇ ਅਸਾਈਆਂ ਦੇ ਘਰ ਵੀ ਡੁੱਬੇ ਹੋਣਗੇ ਜਿੱਥੇ ਪੱਕਾ ਵਾਲੇ ਸਰਦਾਰਾਂ ਸਿੱਖਾਂ ਦੇ ਘਰ ਉਹਨਾਂ ਨੂੰ ਬੱਚਿਆਂ ਨੂੰ ਡੰਗੜਾਂ ਨੂੰ ਪਸ਼ੂਆਂ ਨੂੰ ਚਾਰਾ ਚਾਹੀਦਾ ਸੀ ਖਾਣਾ ਚਾਹੀਦਾ ਸੀ ਉਥੇ ਅਸਾਈਆਂ ਦੇ ਵੀ ਗਏ ਹੋਣਗੇ ਪਰ ਪੁੱਛਿਓ ਕਿਸੇ ਡੇਰਾ ਬਾਬਾ ਨਾਨਕ ਲਾਕੇ ਚ ਜਾ ਕੇ ਕਿਸੇ ਸਿੱਖ ਨੇ ਰੋਟੀ ਵਰਤੌਣ ਲੱਗਿਆਂ ਵਿਤਕਰਾ ਕੀਤਾ ਕਿਸੇ ਸਿੱਖ ਨੇ ਕਿਹਾ ਓਏ ਤੂੰ ਈਸਾਈ ਬਣ ਗਿਆ ਤੈਨੂੰ ਰੋਟੀ ਨਹੀਂ ਦੇਣੀ ਲੰਗਰ ਵਾਲਾ ਕਿਤੇ ਕਹਿੰਦਾ ਮੈਨੂੰ ਸ਼ਰਮ ਆਉਂਦੀ ਹੈ ਜਦੋਂ ਮੈਂ ਇਹ ਸੁਣਦਾ ਵੀ ਕਈ ਈਸਾਈ ਪ੍ਰਚਾਰਕ ਕਹਿੰਦੇ ਆ ਦੇਗ ਨਹੀਂ ਲੈਣੀ ਗੁਰਦੁਆਰੇ ਚੋਂ ਲੰਗਰ ਨਾ ਛਕਿਓ ਤੁਸੀਂ ਗੁਰਦੁਆਰੇ ਅਰਦਾਸ ਕੀਤੀ ਗੁਰੂ ਗ੍ਰੰਥ ਸਾਹਿਬ ਦੇ ਚਰਨਾਂ 'ਚ ਅਰ ਜਦੋਂ ਦੇਖ ਹੋਵੇ ਤੇ ਦੇਖ ਤੁਸੀਂ ਨਹੀਂ ਲੈਣੀ ਲੰਗਰ ਨਹੀਂ ਪ੍ਰਸ਼ਾਦਾ ਛਕਣਾ ਤੇ ਮੈਂ ਇਹ ਅਰਜ਼ ਕਰਦਾ ਓਏ ਪਿਆਰਿਓ ਇੰਨਾ ਫਰਕ ਅਗਲੇ ਆ ਕੇ ਸਾਡੇ ਦੇਸ਼ 'ਚ ਸਾਨੂੰ ਕਹਿੰਦੇ ਐ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਅਖੇ ਜੀ ਤੁਸੀਂ ਦੇਖ ਨਾ ਲਿਆ ਕਰੋ ਪ੍ਰਸ਼ਾਦਾ ਤਾਂ ਛਕਿਆ ਕਰੋ ਕਈ ਈਸਾਈ ਕੱਟੜ ਪਰਿਵਾਰ ਨੇ ਪ੍ਰਸ਼ਾਦ ਨਹੀਂ ਲੈਂਦੇ ਪਰਵਾਨਾ ਨੂੰ ਪੁੱਛਿਓ ਜਿੱਦਣ ਗੁਰੂ ਕਾ ਖਾਲਸਾ ਲੰਗਰ ਵਰਤਾਉਣ ਗਿਆ ਇਹ ਪੁੱਛਦਾ ਤੂੰ ਅਸਾਈਂ ਆ ਕਿ ਸਿੱਖ ਆ? ਜੇ ਡੁੱਬ ਗਿਆ ਤਾਂ ਡੁੱਬ ਗਿਆ ਤੇਰਾ ਸਰਪੰਚ ਕਹਿੰਦਾ ਮੱਝ ਚਾਹੀਦੀ ਐ ਆ ਸਿੱਖ ਨੂੰ ਚਾਹੀਦੀ ਐ ਆ ਇਹਨੂੰ ਚਾਹੀਦੀ ਐ ਇਹਨੂੰ ਇਹ ਲੋੜ ਬੰਦ ਐ ਭਾਵੇਂ ਸਿੱਖ ਹੋਵੇ ਭਾਵੇਂ ਅਸਾਈਂ ਹੋਵੇ ਸਿੱਖ ਸਭ ਲਈ ਸਾਨੂੰ ਨਫ਼ਰਤ ਸਿਖਾਈ ਨਹੀਂ ਆ ਕਰੋਨਾ ਸੀ ਕੌਣ ਪੁੱਛਦਾ ਹਿੰਦੂ ਐ ਕੌਣ ਐ ਤੂੰ ਓਏ ਤੂੰ ਮੁਸਲਮਾਨ ਐ ਹਿੰਦੂ ਐ ਤੂੰ ਅਸਾਈ ਐ ਕੌਣ ਪੁੱਛਦਾ ਐ ਕਿਹੜਾ ਲੰਗਰ ਐ ਜਿੱਥੇ ਪੁੱਛਿਆ ਜਾਂਦਾ ਐ ਤੂੰ ਹਸਾਈ ਆ ਗਿਆ ਕੌਣ ਐ ਸਾਡੇ ਇੱਥੇ ਪਰਮੇਸ਼ਰ ਦੁਆਰ 10000 ਬੰਦੇ ਦੀ ਰੋਟੀ ਰੋਜ਼ ਬਣਦੀ ਐ ਅਸੀਂ ਕਦੀ ਨਹੀਂ ਵੇਖਿਆ ਕੌਣ ਆਇਆ ਯਾਰ ਕੌਣ ਬਹਿ ਗਿਆ ਕੌਣ ਛੱਕ ਗਿਆ ਜਿਹੋ ਜੇ ਦੋ ਫੁਲਕੇ ਜਿਹੋ ਜੇ ਚਾਰ ਫੁੱਲ ਕੇ ਸਿੱਖ ਦੀ ਢੋਲੀ ਚ ਪੈਣੇ ਆ ਉਹਦੇ ਹੱਥਾਂ ਤੇ ਰੱਖੇ ਜਾਣੇ ਆ ਕੋਈ ਅਸਾਈ ਆ ਜਾਏਗਾ ਉਹਦੇ ਰੱਖਣਗੇ ਉਹ ਜਿਹੜਾ ਚਮਚਾ ਘਿਓ ਦਾ ਸਰਦਾਰ ਦੀ ਸਿੱਖ ਦੀ ਬਾਟੀ ਵਿੱਚ ਪਾਵਾਂਗੇ ਉਹ ਚਮਚਾ ਘਿਓ ਦਾ ਸੀ ਈਸਾਈ ਦੇ ਵੀ ਪਾ ਦੇਣਾ ਕਦੇ ਨਹੀਂ ਪੁੱਛਣਾ ਹਰ ਜਗ੍ਹਾ ਇੱਕੋ ਜਿਹਾ ਸਾਡੇ ਗੁਰੂ ਨੇ ਸਿਖਾਈ ਨਹੀਂ ਨਫ਼ਰਤ ਵੈਰ ਸਿਖਾਇਆ ਨਹੀਂ ਇਹ ਭੋਲੇ ਜਜਬਾਤੀ ਲੋਕ ਨੇ